ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਸਾਡੇ ਸੁਪਨਿਆਂ ਦੇ ਘਰ ਦੇ ਵਿੱਚ ਰਹਿੰਦੇ ਹਰੇਕ ਜੀਅ ਵੱਲੋਂ, ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਸਾਨ ਭਰਾਵਾਂ ਦਾ। ਤੁਸੀਂ ਸਾਰਿਆਂ ਨੇ ਤੂੜੀ ਭੇਜੀ ਹੈ, ਜਿੰਨੀ ਸਾਨੂੰ ਤੂੜੀ ਚਾਹੀਦੀ ਸੀ ਉਹ ਤੋਂ ਕਈ ਗੁਣਾ ਵੱਧ ਤੂੜੀ ਆ ਗਈ ਆ। ਸਾਨੂੰ ਐਂ ਲੱਗਦਾ ਵੀ 2-3 ਸਾਲ ਸਾਨੂੰ ਤੂੜੀ ਲੈਣ ਦੀ ਲੋੜ ਨਹੀਂ ਪੈਣੀ। ਟਿੱਬੇ ਹੀ ਲੱਗ ਗਏ ਤੂੜੀ ਦੇ, ਟਿੱਬੇ ਹੀ, ਅੰਬਾਰ ਲੱਗ ਗਏ ਜਿਹਨੂੰ ਕਹਿ ਦਿੰਦੇ ਆ। ਹਜੇ ਵੀ ਆਈ ਜਾਂਦੀ ਹੈ ਤੂੜੀ। ਅੱਜ ਵੀ ਬਾਈ ਹੁਣੀ, ਸੋਨੂ ਬਾਈ ਹੁਣੀ ਆ ਬਾਹਰ ਤਲਵਣ ਤੋਂ, ਜਲੰਧਰ ਜ਼ਿਲ੍ਹੇ ਤੋਂ, ਉਹਨਾਂ ਨੇ ਬਾਈਆਂ ਨੇ ਆ ਵੱਡਾ ਭੁੰਗ ਭੇਜਿਆ ਤੂੜੀ ਦਾ। ਮਤਲਬ ਇਹਦੇ 'ਚ 17-18 ਟਰਾਲੀਆਂ ਤੂੜੀ ਦੀਆਂ ਪੈ ਜਾਂਦੀਆਂ। ਇਹ ਬਾਈ ਹੁਣੀ, ਬਾਈ ਤੁਹਾਡਾ ਕੀ ਨਾਂ?
ਮੱਖਣ ਸਿੰਘ ਜੀ।
ਮੱਖਣ ਸਿੰਘ। ਬਾਈ ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਕਾਤਰੋਂ ਜੀ।
ਕਾਤਰੋਂ ਆ। ਇਹ ਤਲਵਣ ਤੋਂ ਭੇਜੀ ਹੈ ਤੂੜੀ ਬਾਈ ਨੇ?
ਹਾਂਜੀ।
ਸੋਨੂ ਬਾਈ ਕਿੱਥੇ ਰਹਿੰਦੇ ਬਾਹਰ?
ਬਾਹਰ ਮੇਰਾ ਪਤਾ ਨਹੀਂ ਇੰਗਲੈਂਡ ਰਹੀ ਇੰਨਾ।
ਚਲੋ ਸ਼ੁਕਰੀਆ ਬਾਈ ਤੁਹਾਡਾ ਬਹੁਤ ਬਹੁਤ, ਹਨਾ। ਦੇਖੋ ਵੀਰੇ ਹੁਣੀ ਐਡੀ ਵੱਡੀ 18 ਟਰਾਲੀਆਂ 17 ਤੂੜੀ ਦੀਆਂ ਭਰ ਕੇ ਵੱਡਾ ਭੁੰਗ ਲਿਆਏ ਆ। ਤੇ ਇਹ ਬਾਈ ਹੁਣੀ ਇਹਦੇ ਵਿੱਚ 6-7 ਟਰਾਲੀਆਂ ਦਾ ਮਾਲ ਪੈ ਜਾਂਦਾ ਕਹਿੰਦੇ। ਬਾਈ ਕਿੱਥੋਂ ਆਏ ਹੋ? ਮੁੱਲਾਪੁਰ ਦਾਖਿਆਂ ਤੋਂ ਬਾਈ ਹੁਣੀ ਲੈ ਕੇ ਆਏ ਆ। ਜਲੰਧਰ ਤੋਂ, ਫਿਰੋਜ਼ਪੁਰ ਤੋਂ, ਮਤਲਬ ਜਗਰਾਉਂ ਤੋਂ, ਮੋਗੇ ਤੋਂ, ਫਿਰੋਜ਼ਪੁਰ, ਫਰੀਦਕੋਟ, ਕੋਟਕਪੂਰੇ ਤੋਂ, ਅੰਮ੍ਰਿਤਸਰ ਜ਼ਿਲ੍ਹੇ ਚੋਂ ਵੀ, ਕਪੂਰਥਲੇ ਤੋਂ, ਮਤਲਬ ਕਿਹੜੇ ਕਿਹੜੇ ਜਿਹੜੇ ਪਟਿਆਲੇ ਵਾਲੀ ਸਾਈਡ, ਸੰਗਰੂਰ, ਬਰਨਾਲਾ, ਇੱਧਰੋਂ ਚਲੇ, ਇੱਧਰ ਮੋਹਾਲੀ, ਸਮਰਾਲਾ, ਮਤਲਬ ਜਿਹੜੇ ਰੋਪੜ, ਮਤਲਬ ਚਾਰੇ ਪਾਸੇ ਪੰਜਾਬ ਦੇ ਵਿੱਚੋਂ ਐਡੀ ਦੂਰੋਂ ਦੂਰੋਂ ਤੂੜੀ ਭੈਣਾਂ ਭਰਾਵਾਂ ਨੇ ਭੇਜੀ ਆ ਤੇ ਕਣਕ ਵੀ ਭੇਜੀ ਆ ਸੇਵਾ। ਤੇ ਸਾਡੀ ਹੁਣ ਹੱਥ ਜੋੜ ਕੇ ਬੇਨਤੀ ਵੀ ਹੈ ਕਿ ਵੀਰਾਂ ਤੇ ਭਰਾਵਾਂ ਨੂੰ, ਤੇ ਧੰਨਵਾਦ ਵੀ ਹੈ ਸਾਡਾ ਦੋਨੇ ਹੱਥ ਜੋੜ ਕੇ ਪੂਰੇ ਪਰਿਵਾਰ ਵੱਲੋਂ ਵੀ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ੇ। ਬਹੁਤ ਧੰਨਵਾਦ ਆ ਜਿਹੜਾ ਤੁਸੀਂ ਇੰਨੀ ਤੂੜੀ ਭੇਜੀ ਸਾਨੂੰ। ਤੇ ਹੁਣ ਜਿਹੜੇ ਭੈਣ ਭਰਾ ਕੋਈ ਤੂੜੀ ਭੇਜਣਾ ਚਾਹੁੰਦੇ ਉਹਨਾਂ ਨੂੰ ਬੇਨਤੀ ਆ, ਸਾਤੋਂ ਇੰਨੀ ਤੂੜੀ ਸਾਂਭੀ ਨਹੀਂ ਜਾ ਰਹੀ। ਫਿਰ ਤੂੜੀ ਤੁਹਾਡੀ ਦੇਖੋ ਦਸਾਂ ਨੌਹਾਂ ਦੀ ਕਿਰਤ ਕਮਾਈ ਕੀਤੀ ਹੋਈ ਵੇਸਟ ਨਾ ਜਾਵੇ, ਖਰਾਬ ਨਾ ਜਾਵੇ। ਇਹਨੂੰ ਸਾਂਭਣ ਵਾਸਤੇ ਵੀ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਆਪਾਂ ਜੇ ਦਿਨ ਤੈਅ ਕਰ ਲਈਏ ਐਤਵਾਰ ਦਾ, ਵੀ ਐਤਵਾਰ ਵਾਲੇ ਦਿਨ ਜੇ ਵੀਰ ਭਰਾ ਆ ਜਾਣ ਸਾਡੇ ਨਾਲ ਲੱਗ ਕੇ, ਟਰੈਕਟਰ ਲਿਆ ਕੇ, ਜਿਹੜੇ ਲੋਡਰ ਜਿਹੇ ਹੁੰਦੇ ਪਿੱਛੇ ਪੈ ਜਾਂਦੇ, ਉਹਨਾਂ ਤੂੜੀ ਤਾਂ ਚੜ੍ਹ ਜਾਂਦੀ ਆ, ਤੇ ਵੱਡੇ ਢੇਰ ਲਾ ਕੇ ਇਹਨਾਂ ਨੂੰ ਧੜਾਂ ਲਿਪ ਦਈਏ ਆਪਾਂ। ਤੇ ਇੱਕ ਤਾਂ ਉਹ ਸਾਥ ਦਿਓ। ਇੱਕ ਮੇਰੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਤੁਸੀਂ ਕਣਕ ਦੀ ਸੇਵਾ ਕਰ ਦਿਓ, ਸਾਨੂੰ ਕਣਕ ਦੀ ਲੋੜ ਆ ਹਜੇ, ਪਰ ਤੂੜੀ ਬਹੁਤ ਹੋ ਗਈ ਹੈ ਹੁਣ, ਤੂੜੀ ਹੋਰ ਨਾ ਭੇਜੀ ਜਾਵੇ। ਹੁਣ ਅੱਜ ਵੀ ਬਾਈ ਹੁਣੀ ਦੇਖੋ ਜਿਵੇਂ ਤਲਵਣ ਤੋਂ ਆ ਗਏ ਨੇ 17-18 ਟਰਾਲੀਆਂ ਲੈ ਕੇ, ਹਨਾ। ਤੇ ਜੇ ਹੋਰ ਕੋਈ ਭਰਾ ਸਾਡਾ ਤੂੜੀ ਭੇਜਣੀ ਚਾਹੁੰਦਾ ਵਾ, ਉਹਨਾਂ ਨੂੰ ਸਾਡੀ ਬੇਨਤੀ ਹੈ ਹੁਣ ਤੂੜੀ ਨਾ ਭੇਜੋ, ਕਣਕ ਭੇਜ ਦਿਓ। ਜਿੰਨੀ ਵੀ ਤੁਸੀਂ ਸੇਵਾ ਕਰਾਉਣੀ ਹੈ ਕਣਕ ਦੀ ਕਰਵਾ ਦਿਓ। ਆਹ ਹੁਣ ਅਸੀਂ ਕਿਸੇ ਦੇ ਖੇਤ ਵਿੱਚ ਆ ਪਲਾਟ ਸੀ ਕਿਸੇ ਦਾ, ਉਹਨਾਂ ਤੋਂ ਪੁੱਛ ਕੇ ਉਹਦੇ ਵਿੱਚ ਲਾਹੀ ਆ। ਆਹ ਸਾਡਾ ਸਾਰਾ ਸਬਜ਼ੀਆਂ ਵਾਲਾ ਥਾਂ ਸੀ ਜਿੰਨਾ, ਤੇ ਉਹ ਸਾਰਾ ਤੂੜੀ ਦੇ ਨਾਲ ਫੁੱਲ ਹੋ ਗਿਆ ਵਾ ਹੁਣ।
ਤੇ ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਤੇ ਇਦਾਂ ਦੇ ਸੋਨੂ ਵੀਰ ਵਰਗੇ ਬੰਦੇ ਦੇਖੋ ਬਾਹਰ ਬੈਠੇ ਨੇ ਆ ਵਿਦੇਸ਼ਾਂ 'ਚ, ਉੱਥੋਂ ਮੁੱਲ ਲੈ ਕੇ ਤੂੜੀ ਉਹਨਾਂ ਨੇ ਇੱਥੇ ਭੇਜੀ ਐ, ਐਡਾ ਵੱਡਾ ਭੌਂਕ ਹੈ ਨਾ। ਤੇ ਉਹੀ ਜੇ ਕੋਈ ਹੋਰ ਵੀਰ ਭਰਾ ਸਾਡੇ ਨਾਲ ਤੂੜੀ ਦੀ ਸੇਵਾ ਕਰਨੀ ਚਾਹੁੰਦਾ, ਉਹਨਾਂ ਨੂੰ ਬੇਨਤੀ ਆ ਹੁਣ ਕਣਕ ਦੀ ਸੇਵਾ ਕਰਾ ਲਓ, ਤੇ ਤੂੜੀ ਸਾਡੇ ਕੋਲੇ ਬਹੁਤ ਜ਼ਿਆਦਾ ਆ ਗਈ ਹੈ ਜੀ। ਬਹੁਤ ਸ਼ੁਕਰੀਆ ਜੀ। ਗੁਰੂ ਮਹਾਰਾਜ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। ਤੇ ਇਹ ਤੂੜੀ ਨੂੰ ਸਮੇਟਣ ਵਾਸਤੇ, ਇਹਨੂੰ ਮੰਨ ਲਓ ਇੱਕ ਸੰਭਾਲਣ ਵਾਸਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਐਤਵਾਰ ਨੂੰ ਆਪਾਂ ਜੇ ਮੂਹਰੇ ਜਿਹੜਾ ਸੰਡੇ ਆ ਰਿਹਾ, ਜੇ ਤੁਸੀਂ ਸਾਡਾ ਸਾਥ ਦੇਵੋ, ਆਪਾਂ ਰਲ ਕੇ ਐਤਵਾਰ ਵਾਲੇ ਦਿਨ ਇਹ ਤੂੜੀ ਦੀ ਸਾਰੀ ਦੀ ਧੜ ਲਿੱਪ ਦਈਏ ਵੱਡੀ ਕਰਕੇ, ਤੇ ਉਹਦੇ ਵਾਸਤੇ ਸਾਡਾ ਸਾਥ ਦਿਓ ਜੀ। 19 ਤਰੀਕ ਦਾ ਆਉਂਦਾ ਜੀ ਐਤਵਾਰ, ਤੇ 19 ਤਰੀਕ ਦਿਨ ਐਤਵਾਰ ਨੂੰ ਜੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਜਿਨ੍ਹਾਂ ਕੋਲ ਟਰੈਕਟਰ ਹੈਗੇ, ਜਿਨ੍ਹਾਂ ਕੋਲ ਲੋਡਰ ਵਾਲੇ, ਚਲੋ ਉਹ ਅਸੀਂ ਅੱਜ ਵੈਸੇ ਹੁਣ ਫਿਰੋਜ਼ਪੁਰ ਰਾਣੇ ਹੁਣਾਂ ਨੂੰ ਫੋਨ ਕੀਤਾ ਤੇ ਫਰੀਦਕੋਟ ਵੀ ਕੀਤਾ ਫੋਨ ਰਣਜੀਤ ਵੀਰੇ ਹੁਣਾਂ ਨੂੰ, ਤੇ ਉਹ ਪਤਾ ਕਰਦੇ ਨੇ। ਲੋਡਰ ਅਸੀਂ ਉੱਥੋਂ ਮੰਗਾ ਲਾਂਗੇ ਵੱਡੇ, ਤੇ ਉਹਦੇ ਵਿੱਚ ਤੂੜੀ ਉਹਦੇ ਨਾਲ ਇਕੱਠੀ ਕਰ ਲਾਂਗੇ, ਪਰ ਨਾਲ ਲੱਗ ਕੇ ਵੱਡੀਆਂ ਏਡੀਆਂ ਏਡੀਆਂ ਧੜਾਂ ਲਿਪਣੀਆਂ ਤੇ ਤੁਹਾਡੇ ਸਾਥ ਦੀ ਲੋੜ ਆ। ਅੱਜ ਮਾਨਕੀ ਪਿੰਡ ਤੋਂ ਵੀਰੇ ਹੁਣੀ ਆਏ ਨੇ ਟਰਾਲੀਆਂ ਤੂੜੀ ਦੀਆਂ ਲੈ ਕੇ, ਦੋ ਛੇ ਟਰਾਲੀਆਂ ਪਹਿਲਾਂ ਆ ਗਈਆਂ ਉੱਥੋਂ, ਦੋ ਅੱਜ ਹੋਰ ਆ ਗਈਆਂ।
ਅੱਠ ਆਉਣੀਆਂ ਨੇ ਜੀ।
ਅੱਠ ਅਜੇ ਹੋਰ ਆਉਣੀਆਂ?
ਛੇ ਹੋਰ ਆਉਣੀਆਂ।
ਛੇ ਹੋਰ ਆਉਣੀਆਂ।
ਅੱਠ ਆਉਣਗੀਆਂ।
ਤੇ ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਮਾਨਕੀ ਨਗਰ ਨੂੰ, ਉਹਨਾਂ ਦੇ ਨਗਰ ਨਿਵਾਸੀਆਂ ਨੂੰ, ਜਿਨ੍ਹਾਂ ਨੇ ਐਡੀ ਵੱਡੀ ਸੇਵਾ ਸਾਡੇ ਨਾਲ ਰਲ ਕੇ ਕੀਤੀ ਹੈ। ਸੱਚੇ ਪਾਤਸ਼ਾਹ ਉਹਨਾਂ ਨੂੰ ਹੋਰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਬਹੁਤ ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ ਬਾਈ, ਬਹੁਤ ਬਹੁਤ ਧੰਨਵਾਦ। ਬਾਈ ਮੇਜਰ ਸਿੰਘ ਹੁਣੀ ਸਾਡੇ ਨਾਲ, ਵਿੱਕੀ ਹੁਣੀ, ਮਨਦੀਪ ਹੁਣੀ, ਮਨਜੀਤ ਹੁਣੀ ਜੁੜੇ ਹੋਏ ਆ ਪਹਿਲਾਂ ਵੀ, ਤੇ ਤੁਹਾਡੇ ਨਗਰ ਦਾ ਬਹੁਤ ਸਹਿਯੋਗ ਆ ਸੁਪਨਿਆਂ ਦੇ ਘਰ।
ਜੀ ਜੀ।
ਵਾਹਿ ਖਾਲਸਾ।
ਵਾਹਿਗੁਰੂ।